ਪਾਣੀ ਆਉਂਦਿਆ ਵਾ ਟੂਟੀ ਦਾ ਤੇ ਉਹ ਟੁੱਲੂ ਪੰਪ ਤੇ ਉਹ ਵੀ ਲਫਾਫਾ ਪਾਤਾ ਵਾ।
ਬੜਾ ਧੱਕਾ ਆ ਬਹੁਤ।
ਆ ਵੀ ਪੱਤਰਕਾਰ।
ਉਹਦਾ ਕੁੜੀ ਆ ਵੇਲਾ ਇਹੋ ਜਿਹੇ ਕੰਮ ਤੇ ਵੇਲਾ ਇਹੋ ਜਿਹੇ ਹੋਣਾ।
ਹਾਂ।
ਜੇ ਸੰਗਤ ਦੇ ਜਿਵੇਂ ਕਿਸੇ ਦੇ ਕਰਮਾਂ 'ਚ ਕਿਸੇ ਦੇ ਕੋਈ
ਹਾਂ, ਬਸ ਬਸ।
ਨਹੀਂ ਤੇ ਇਕੱਠ ਕਿਸੇ ਇਕੱਠੇ ਹੋਣਾ ਸੀ ਤੇ ਡਿੱਗਣਾ ਸੀ ਹਨਾ।
ਹਾਂ।
ਗੱਲ ਤੇ ਆ।
ਕਹਿਰ ਹੋਇਆ ਵਿਚਾਰਿਆਂ ਨਾਲ ਵੀ।
ਬੜਾ ਧੱਕਾ ਆ ਤੇ।
ਹਾਂ।
ਅੱਛਾ, ਉਧਰ ਲਵਾ ਆਈ ਇੱਥੇ।
ਇਹ ਜਿਹੜੀ ਅੱਜ ਮੰਦਭਾਗੀ ਘਟਨਾ ਜਿਹੜੀ ਹੈ ਨਗਰ ਸਭਰਾ ਵਿਖੇ ਹੋਈ ਆ। ਗੁਰੂ ਮਹਾਰਾਜ ਦੇ ਸਰੂਪ ਗੁਰਸਿੱਖ ਪਰਿਵਾਰ ਸੀ, ਉਹਨਾਂ ਨੇ ਆਪਣੇ ਘਰ ਪਿਛਲੇ ਦਿਨਾਂ ਤੋਂ ਸਧਾਰਨ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ, ਜਿਨ੍ਹਾਂ ਦੀ ਅੱਜ ਸੰਪੂਰਨਤਾ ਹੋਈ। ਸੰਪੂਰਨਤਾ ਤਕਰੀਬਨ ਹੋ ਚੁੱਕੀ ਸੀ। ਗੁਰੂ ਸਾਹਿਬਾਂ ਨੂੰ ਕਮਰ ਕੱਸੇ ਲਗਾਏ ਗਏ ਸਨ ਅਤੇ ਜਦ ਗੁਰੂ ਮਹਾਰਾਜ ਦਾ ਪ੍ਰਕਾਸ਼ ਲੈ ਕੇ ਜਾ ਰਹੇ ਸਨ, ਗੁਰੂ ਮਹਾਰਾਜ ਦੇ ਪ੍ਰਕਾਸ਼ ਜਿਹੜੇ ਆ ਉਹ ਸੇਫ ਜਗ੍ਹਾ 'ਤੇ ਕੀਤੇ ਗਏ ਸਨ। ਪੱਕਾ ਲੈਂਟਰ ਸੀ, ਲੈਂਟਰ ਬਿਲਕੁਲ ਸਹੀ ਸਲਾਮਤ ਸੀ। ਲੈਂਟਰ ਦੇ ਨਾਲ ਇੱਕ ਆਟਾ ਚੱਕੀ ਦੀ ਛੱਤ ਸੀ। ਤੁਹਾਨੂੰ ਪਤਾ ਕਿ ਛੱਤਾਂ ਆਮ ਜਿਹੜੀਆਂ ਪੁਰਾਣੀਆਂ ਹੋਇਆ ਕਰਦੀਆਂ ਹਨ, ਉਹ ਇੰਨੀ ਵੇਖਣ ਨੂੰ ਵੀ ਛੱਤ ਇੰਨੀ ਕਮਜ਼ੋਰ ਨਹੀਂ ਸੀ ਲੱਗਦੀ। ਪਤਾ ਨਹੀਂ ਕੀ ਕੁਦਰਤ ਦਾ ਐਸਾ ਭਾਣਾ ਵਾਪਰਿਆ ਕਿ ਥੱਲੇ ਉਹ ਲੈਂਟਰ ਦਾ ਇੱਕ ਜਿਹੜਾ ਆਟਾ ਚੱਕੀ ਦੀ ਜਿਹੜੀ ਛੱਤ ਸੀ, ਉਹਦਾ ਇੱਕ ਗਾਡਰ ਖਿਸਕ ਗਿਆ ਔਰ ਗ- ਸੰਗਤ ਉੱਪਰ ਬੈਠੀ ਹੋਈ ਸੀ ਉੱਥੇ ਧੁੱਪ ਦਾ ਕਰਕੇ। ਉਹ ਜਿਹੜਾ ਲੈਂਟਰ ਖਿਸਕਣ ਦੇ ਨਾਲ ਜਿਹੜਾ ਉਹ ਸਾਰੀ ਛੱਤ ਜਿਹੜੀ ਥੱਲੇ ਡਿੱਗ ਪਈ ਔਰ ਸੰਗਤ ਜਿਹੜੀ ਆ ਵੀ ਜਿੰਨੀ ਉੱਥੇ ਬੈਠੀ ਹੋਈ ਸੀ, ਉਹ ਸਾਰੀ ਜਿਹੜੀ ਆ ਵੀ ਉਹ ਥੱਲੇ ਕੁਛ ਮਸ਼ੀਨਰੀ ਸੀ, ਉਹਦੇ ਨਾਲ ਕੁਛ ਗਾਡਰਾਂ ਦੇ ਨਾਲ ਕੁਛ ਮਿੱਟੀ ਦੇ ਥੱਲੇ ਮਿੱਟੀ ਵੀ ਜਿਹੜੀ ਹੈਗੀ ਸੀ, ਛੱਤ ਜਿਹੜੀ ਆ ਉਹ ਟਾਈਲਾਂ ਦੀ ਤੇ ਬਾਲਿਆਂ ਦੀ ਸੀ। ਉਹ ਗਾਡਰ ਖਿਸਕਣ ਦੇ ਨਾਲ ਸਾਰਾ ਇਹ ਹਾਦਸਾ ਵਾਪਰਿਆ। ਸੋ ਜੋ ਬਹੁਤ ਮੰਦਭਾਗੀ ਆ ਖਬਰ ਹੈ। ਇਹ ਘਰ ਦਾ ਜਿਹੜਾ ਉਹ ਵਾਕਿਆ ਹੋਇਆ ਹੈ, ਇਹ ਮੇਰਾ ਭਤੀਜਾ ਹੀ ਭਾਈ
ਭਗਵਾਨ ਸਿੰਘ ਨਗਰ।
ਹਰਭਜਨ ਸਿੰਘ ਲਵਲੀ ਨੂੰ ਨਾਮ ਬੋਲਦੇ ਆ, ਲਵਲੀ ਦੀ ਚੱਕੀ ਕਰਕੇ ਜਾਣਿਆ ਜਾਂਦਾ ਹੈ।
ਇੱਕ ਮੌਤ ਹੀ ਹੋਈ ਦੱਸਦੇ ਆ ਮੌਕੇ ਤੇ, ਇੱਕ ਡੈਥ ਵੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਕਿ ਇੱਕ ਨੌਜਵਾਨ ਦੀ ਡੈਥ ਵੀ ਹੋਈ ਆ। ਉਹ ਨੌਜਵਾਨ ਕੌਣ ਸੀਗਾ?
ਉਹ ਨੌਜਵਾਨ ਜਿਹੜਾ ਇਸ ਮੁੰਡਾ ਜਿਹੜਾ ਹਰਭਜਨ ਸਿੰਘ ਲਵਲੀ ਆ, ਇਹਦੀ ਭੂਆ ਦਾ ਪੁੱਤ ਸੀ, ਪਰਿਵਾਰਕ ਮੈਂਬਰ ਹੀ ਸੀ ਇਹਨਾਂ ਦਾ। ਤੇ ਲਾਲਜੀਤ ਸਿੰਘ ਜੀ ਭੁੱਲਰ ਆਪਣੇ ਜੋ ਇਲਾਕੇ ਦੇ ਟਰਾਂਸਪੋਰਟ ਮੰਤਰੀ ਹਨ, ਆਪਣੇ ਹਲਕੇ ਦੇ ਵਿਧਾਇਕ ਹਨ, ਉਹਨਾਂ ਵੱਲੋਂ ਜਿਹੜਾ ਮ੍ਰਿਤਕ ਨੌਜਵਾਨ ਹੈ, ਉਸ ਦੇ ਪਰਿਵਾਰ ਨੂੰ ਦੋ ਲੱਖ ਦੇਣ ਦਾ ਉਹਨਾਂ ਨੇ ਐਲਾਨ ਕੀਤਾ ਹੈ ਔਰ ਜਿੰਨੇ ਵੀ ਜ਼ਖਮੀ ਹੋਏ ਹਨ, ਉਹਨਾਂ ਦਾ ਵੀ ਉਹਨਾਂ ਫ੍ਰੀ ਇਲਾਜ ਕਰਾਉਣ ਲਈ ਉਹਨਾਂ ਨੇ ਇਹ ਆਪਣਾ ਵਿਸ਼ਵਾਸ ਦਿਵਾਇਆ ਕਿ ਅਸੀਂ ਉਹਨਾਂ ਦਾ ਫ੍ਰੀ ਇਲਾਜ ਕਰਵਾਵਾਂਗੇ। ਜਿਹੜੇ ਜਿਹੜੇ ਵੀ ਹਸਪੀਟਲ ਵਿੱਚ ਹੋਣਗੇ, ਅਸੀਂ ਉਹਦਾ ਇਲਾਜ ਕਰਾਵਾਂਗੇ। ਅਸੀਂ ਉਹਨਾਂ ਦਾ ਤਹਿ ਦਿਲੋਂ ਪਰਿਵਾਰ ਵੱਲੋਂ ਔਰ ਨਗਰ ਨਿਵਾਸੀਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਾਂਗੇ ਜੇ ਲਾਲਜੀਤ ਸਿੰਘ ਭੁੱਲਰ ਜੀ ਇਸ ਚੀਜ਼ ਨੂੰ ਇਹ ਅ, ਨਿੱਜੀ ਤੌਰ ਤੇ ਇਹ ਆਪਣਾ ਫਰਜ਼ ਸਮਝਦੇ ਹੋਏ ਇਹ ਆਪਣਾ ਇਹ ਉਹਨਾਂ ਦਾ ਇਲਾਜ ਕਰਾਉਣਗੇ।
ਕੀ ਨਾਂ ਤੁਹਾਡਾ?
ਹਰਜੀਤ ਸਿੰਘ।
ਇਹ ਕੀ ਗੱਲਬਾਤ ਹੋਈ ਜੋ ਛੱਤ ਡਿੱਗੀ ਆ?
ਇਹ ਛੱਤ ਰੋਟੀ ਲਾਈ ਸੀ ਉਹਨਾਂ ਤੇ ਉੱਤੇ ਸੰਗਤ ਬਹੁਤ ਜ਼ਿਆਦੀ ਸੀ ਤੇ ਵਜਨ ਨਾਲ ਹੀ ਛੱਤ ਠਾਹ ਗਈ।
ਕਿ ਅੱਜ ਕੋਈ ਮਹਾਰਾਜ ਦਾ ਸਰੂਪ ਇੱਥੇ ਇੱਥੇ ਸੀਗਾ ਉਸ ਟਾਈਮ ਤੇ?
ਹਾਂਜੀ ਹਾਂਜੀ ਹਾਂਜੀ, ਉਦੋਂ ਭੋਗ ਪੈ ਗਿਆ ਸੀ ਤੇ ਉਹ ਲੈਂਟਰ ਵਾਲੇ ਕਮਰੇ ਸੀਗਾ।
ਤੇ ਇਹ ਛੱਤ ਦੇ ਉੱਪਰ ਕੀ ਲੈਂਟਰ ਸੀਗਾ ਜਾਂ ਕੀ ਬਾਲੇ ਸੀ?
ਨਹੀਂ, ਗਾਡਰ ਬਾਲੇ ਸੀ।
ਕੀ ਕਾਰਨ ਬਣਿਆ ਛੱਤ ਡਿੱਗਣ ਦਾ?
ਛੱਤ ਕਾਰਨ ਇਹੋ ਬਣਿਆ ਵੀ ਵਜਨ ਪ੍ਰਭਾਵ ਪੈ ਗਿਆ ਜ਼ਿਆਦਾ।
ਵਜਨ ਦਾ ਕੰਮ।
ਵੀ ਜ਼ਿਆਦਾ ਵਜਨ ਹੋਣ ਕਰਕੇ ਡਿੱਗ।
ਹਾਂਜੀ ਹਾਂਜੀ ਹਾਂਜੀ।
ਇਹ ਆਨੇ ਆ ਵੀਰ ਦੂਜਾ ਵੀ ਜਿੰਨਾ ਇਹਨਾਂ ਦਾ ਨੁਕਸਾਨ ਹੋਇਆ ਵਾ ਤੇ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦਿੱਤਾ ਜਾਵੇ ਵੀਰਾਂ ਦਾ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਇਹਨਾਂ ਦੇ ਹਿਸਾਬ ਨਾਲ ਕਹਿਰ ਮੱਚ ਗਿਆ ਕਿ ਤੇ ਆਹ ਹਿਸਾਬ ਨਾਲ ਜਿੰਨਾ ਨੁਕਸਾਨ ਹੋਇਆ ਵਾ ਇਹ ਤੇ ਸਾਰਿਆਂ ਨੂੰ ਪਤਾ ਹੀ ਆ। ਵਾਹਿਗੁਰੂ ਜੀ ਕਾ ਖਾਲਸਾ।